ਸਾਡੇ ਨਾਲ ਅੱਜ ਕਲੋਲ ਹੋ ਗਈ। ਆਏ ਅਸੀਂ ਗੁੰਮ ਗਏ, ਹੁਣ ਕਿੱਧਰੋਂ ਆਏ ਸੀ, ਕਿੱਧਰ ਨੂੰ ਜਾਣਾ ਹੈ?
ਚਲੋ, ਤੁਹਾਨੂੰ ਇੱਥੇ ਸੱਪਾਂ ਤੋਂ ਡਰ ਨਹੀਂ?
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਆ ਮੁੰਡੇ ਗੁੱਸੇ ਹੋ ਗਏ ਅੱਜ ਜੀ। ਸਤਿ ਸ਼੍ਰੀ ਅਕਾਲ। ਕੀ ਹੋਇਆ, ਬੁਲਾਉਣੀ ਨਹੀਂ?
ਮੈਨੂੰ ਆਉਂਦੀ ਨਹੀਂ ਬੁਲਾਉਣੀ,
ਨਮਸਤੇ, ਸਿਰ ਹਿਲਾ ਦੋ। ਏਦਾਂ ਵੀ ਕਰ ਲੈਂਦੇ ਆ ਕਦੇ ਕਦੇ। ਅੱਜ ਅਸੀਂ ਕਿੱਥੇ ਘੁੰਮਣ ਚੱਲੇ ਆ?
ਪਤਾ ਹੀ ਨਹੀਂ, ਘੁੰਮ ਭਟਕਦੇ ਫਿਰਦੇ ਭਟਕਦੇ ਫਿਰਦੇ।
ਆਹ ਸੱਚ ਆ, ਇਹ ਸੱਚ ਆ। ਇਹ ਅਸਲ 'ਚ ਗਲਤੀ ਮੈਂ ਦੱਸਦੀ ਆ ਕੀ ਹੋਈ ਆ। ਅਸੀਂ ਘਰੋਂ ਜਿੱਥੇ ਆਏ ਸੀ ਨਾ ਘੁੰਮਣ ਵਾਸਤੇ, ਮੇਰੀ ਸਹੀ ਨਹੀਂ ਆ ਰਹੀ, ਧੁੱਪ ਪੈ ਰਹੀ ਆ, ਮੇਰਾ ਬਾਹਲਾ ਮੂੰਹ ਚਮਕੀ ਜਾਂਦਾ ਅੱਜ। ਅਸੀਂ ਰਸਤੇ ਦੇ ਵਿਊਜ਼ ਇੰਨੇ ਸੋਹਣੇ ਆ ਨਾ। ਅਸੀਂ ਰੋਟਰੂਆ ਜਾ ਰਹੇ ਆ ਅੱਜ, ਨਾਲੇ ਤੁਹਾਨੂੰ ਅੱਜ ਸਪਰਿੰਗ ਸਪਰਿੰਗ ਵਾਟਰ ਦਿਖਾਵਾਂਗੇ। ਇਹ ਬੰਦਾ ਪਤਾ ਨਹੀਂ ਕਿਉਂ ਹੱਸੀ ਜਾਂਦਾ। ਆ ਦੇਖੋ ਵਿਊਜ਼ ਦੇਖੋ ਤੁਸੀਂ ਰਸਤੇ ਦੇ,
ਪੂਰੇ ਵਧੀਆ ਵਿਊ ਆ। ਬਾਕੀ ਅੱਗੇ ਜਾ ਕੇ ਦੇਖਦੇ ਆਂ ਜੇ ਕੋਈ ਹੈਗਾ,
ਹਨਾ? ਜੇ ਕੀ ਹੈਗੇ ਹੀ ਆ।
ਜੇ ਦਿਸ ਗਏ ਕੋਈ ਤੇ ਸਹੀ ਜਾ ਰਹੇ ਤਾਂ। ਹੁਣ ਪਹਿਲਾਂ ਤਾਂ ਤੂੰ ਗਲਤ ਲੈ ਗਈ,
ਅੱਛਾ, ਪਹਿਲਾਂ ਕੀ ਹੋ ਗਿਆ ਸੀ ਸਟੋਰੀ ਪਤਾ ਨਹੀਂਗਾ ਇਹਨਾਂ ਨੂੰ, ਪਤਾ ਨਹੀਂ, ਆਪਣੇ ਗਾਇਜ਼ ਨੂੰ ਨਹੀਂ ਪਤਾ ਕੀ ਹੋ ਗਿਆ।
ਮੈਨੂੰ ਕੀ ਪਤਾ, ਤੂੰ ਦੱਸ ਦੇ ਨਾ, ਤੂੰ ਗਲਤ ਨੈਵੀਗੇਸ਼ਨ ਲਾ ਕੇ ਹੋਰ ਹੀ ਪਾਸੇ ਲੈ ਗਈ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਤੁਹਾਨੂੰ ਸਾਰੀ ਸਟੋਰੀ ਦੱਸਤੀ ਵੀ ਅਸੀਂ ਕਿੱਥੇ ਘੁੰਮਣ ਆ ਰਹੇ ਆ, ਪਰ ਹੁਣ ਮੈਂ ਇੱਕ ਹੋਰ ਸਟੋਰੀ ਦੱਸਦੀ ਆ ਜਿਹੜੀ ਮੇਨ ਜੀ ਸਟੋਰੀ ਸਾਡੇ ਨਾਲ ਅੱਜ ਹੋਈ ਆ। ਅਸੀਂ ਘਰੋਂ ਆਏ ਆ ਕੋਈ ਚੀਜ਼ ਦੇਖਣ, ਇਹਨਾਂ ਨੇ ਨੈਵੀਗੇਸ਼ਨ ਚੈੱਕ ਕੀਤਾ ਪਹਿਲਾਂ ਘਰੋਂ ਕਿ ਉਹ ਨੈਵੀਗੇਸ਼ਨ ਜਿੱਥੇ ਆ ਗਏ, ਉਹ ਅਸਲ ਦੇ ਵਿੱਚ ਜਿਹੜੀ ਜਗ੍ਹਾ ਅਸੀਂ ਦੇਖਣੀ ਸੀ ਉਹਦਾ ਨੈਵੀਗੇਸ਼ਨ ਨਹੀਂ ਸੀ, ਇਹਨਾਂ ਨੇ ਹੋਰ ਲਾ ਲਿਆ। ਮੈਂ ਕਿਹਾ ਵੀ ਉਹ ਤਾਂ ਹੈ ਹੀ ਨਹੀਂ ਜਿਹੜੀ ਚੀਜ਼ ਆਪਾਂ ਦੇਖਣ ਆਏ ਸੀਗੀ, ਉਹ ਤਾਂ these days ਹਨਾ ਬੰਦ ਕੀਤੀ ਹੋਈ ਆ ਉਹਨਾਂ ਨੇ ਕੁਛ ਕੁ ਦਿਨਾਂ ਲਈ, ਟੈਂਪਰੇਰੀਲੀ ਕਲੋਜ਼ਡ ਆ। ਇਹ ਹੁਣ ਉੱਥੇ ਨਹੀਂ ਜਾ ਰਹੇ ਸੀਗੇ ਉਹ, ਕਿਉਂਕਿ ਬੰਦ ਸੀ। ਜਦੋਂ ਅਸੀਂ ਰਸਤੇ 'ਚ ਦੇਖਿਆ ਵੀ ਉਹ ਤਾਂ ਬੰਦ ਆ, ਵੀ ਉਹਨਾਂ ਨੇ ਕਿਤੇ ਹੋਰ ਲਾ ਲਈ। ਫਿਰ ਮੈਂ ਕੋਈ ਹੋਰ ਨੈਵੀਗੇਸ਼ਨ ਲਾ ਲਿਆ। ਜਦੋਂ ਅਸੀਂ ਉੱਥੇ ਜਾ ਕੇ ਦੇਖਿਆ, ਉਹ ਕੋਈ ਕੰਪਨੀ ਸੀਗੀ ਤੇ ਉੱਥੇ ਲਿਖਿਆ ਹੋਇਆ ਵਾਟਰ ਰਿਲੇਟਡ ਹੀ ਸੀਗਾ ਟਾਸਕ ਕੋਈ, ਮਤਲਬ ਹੈ ਵਾਟਰ ਰਿਲੇਟਡ ਹੀ ਸੀ ਕੋਈ ਪਲੇਸ। ਤੇ ਉੱਥੇ ਜਾ ਕੇ ਉਹਨਾਂ ਦੇ ਗੇਟ ਬੰਦ ਸੀਗੇ। ਤੇ ਹੁਣ ਅਸੀਂ ਥਰਡ ਜਗ੍ਹਾ ਤੇ ਜਾਂਦੇ ਪਏ ਆ। ਹੁਣ ਦੇਖੋ ਉੱਥੇ ਜਾ ਕੇ ਕੀ ਹੁੰਦਾ। ਇਸ ਕਰਕੇ ਤੁਹਾਨੂੰ ਅੱਗੇ ਦਿਖਾਉਂਦੇ ਆ ਵੀ ਕੀ ਹੁੰਦਾ। ਇਸ ਕਰਕੇ ਸਾਡਾ ਮੂਡ ਅੱਜ ਥੋੜਾ ਜਿਹਾ ਹੋ ਗਿਆ ਕਿ ਬਾਰਾਂ ਇੱਕ ਵੱਜ ਗਿਆ, ਅਸੀਂ ਘਰੋਂ ਗਿਆਰਾਂ ਵਜੇ ਤੇ ਤੁਰੇ ਆ, ਸਾਢੇ ਗਿਆਰਾਂ ਦੇ। ਸਾਡੇ ਨਾਲ ਅੱਜ ਕਲੋਲ ਹੋ ਗਈ, ਜਿਹਨੂੰ ਕਹਿੰਦੇ ਟੈਣ ਐ, ਹਨਾ? ਕੀ ਹੋ ਗਈ?
ਭੈਣ ਨੇ।
ਟੈਣ ਐ ਹੋ ਗਈ ਸਾਡੇ ਨਾਲ ਅੱਜ, ਟੈਣ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਜੀ ਰੈੱਡਵੁੱਡ, ਜਿੱਥੇ ਕਿ ਬਹੁਤ ਹੀ ਪ- ਪੁਰਾਣੇ ਵੱਡੇ ਵੱਡੇ ਟਰੀਜ਼ ਤੁਹਾਨੂੰ ਮੈਂ ਥੋੜ੍ਹਾ ਦਿਖਾ ਦਿੰਦਾ ਲੱਗੇ ਹੋਏ ਆ। ਤੇ ਇੱਥੇ ਇਹ ਕਿੰਨੇ ਕੀ ਹਿਸਾਬ ਤੋਂ ਦੱਸੋ ਇਹਦੇ ਬਾਰੇ ਜੀ।
ਇਹ ਕਹਿੰਦੇ ਆ ਵੀ ਪੰਦਰਾਂ ਏਕੜ ਦੇ ਵਿੱਚ ਪੇੜ ਲੱਗੇ ਹੋਏ ਆ ਇਹ।
ਪੰਦਰਾਂ ਏਕੜ ਦੇ, ਜਾਣੀ ਕਿ ਛੇ ਸੱਤ ਹੈਕਟੇਅਰ ਦੇ ਵਿੱਚ ਫੈਲਿਆ ਹੋਇਆ ਜੀ ਇਹ।
ਹਾਂਜੀ ਹਾਂ।
ਤੇ ਇਹ ਕਿੰਨੇ ਕਿੰਨੇ ਕੁ ਵੱਡੇ ਦਰਖਤ ਨੇ ਜੀ ਤੇ ਕਿੰਨੇ ਕੁ ਪੁਰਾਣੇ ਨੇ?
ਇਹ ਸੱਤ ਮੀਟਰ ਉੱਚੇ ਪੇੜ ਨੇ, ਇਹਨਾਂ ਦੀ ਹਾਈਟ।
ਸੱਤ ਮੀਟਰ?
ਹਾਂਜੀ,
ਤੁਸੀਂ ਪਝੱਤਰ ਮੀਟਰ ਪਹਿਲਾਂ ਕਹਿੰਦੇ ਸੀ, ਮੈਨੂੰ ਲੱਗਦਾ ਪੰਜ ਵਿੱਚੋਂ ਖਾ ਗਏ।
ਪਝੱਤਰ ਮੀਟਰ ਨਹੀਂ, ਨਹੀਂ ਨਹੀਂ ਸੱਤ ਮੀਟਰ। ਉਹ ਯਾਰ ਸੱਤ ਮੀਟਰ ਤਾਂ ਥੋੜਾ ਹੁੰਦਾ, ਥੋੜਾ ਹੁੰਦਾ ਇਹ। ਉਹ ਹਾਂ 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 ਸੱਤਰ ਪਝੱਤਰ ਮੀਟਰ ਹੀ ਸੀਗਾ ਪਰ।
ਸੋ ਸੱਤਰ ਤੋਂ ਪਝੱਤਰ ਮੀਟਰ ਤੱਕ ਵੱਡੇ ਦਰਖਤ ਨੇ ਜੀ, ਤੇ ਸੱਤਰ ਪਝੱਤਰ ਤੋਂ ਲੈ ਕੇ ਡੇਢ ਸੌ ਮੀਟਰ ਤੱਕ ਸੀਗੇ ਮੈਨੂੰ ਲੱਗਦਾ।
ਹਾਂਜੀ, ਫਿਰ ਥੋੜਾ ਜਿਹਾ ਹੋਰ ਲਾ ਲਈਏ ਤਾਂ ਕਿਲੋਮੀਟਰ ਨਹੀਂ ਬਣ ਜਾਊਗਾ।
ਤੇ ਇਹ ਦਰਖਤ ਜਾਣੀ ਕਿ ਦੇਖਣ ਨਾਲ ਯੋਗ ਨੇ, ਤੇ ਇਹ ਰੈੱਡ ਵੁੱਡ ਕਹਿੰਦੇ ਇਹਨਾਂ ਨੂੰ। ਇਹ ਟਰੀਜ਼ ਅਸਲ 'ਚ ਸਾਰੇ ਰੈੱਡ ਨੇ। ਤੇ ਇਸ ਤੋਂ ਬਿਨਾਂ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਐਂਟਰੀ। ਇੱਥੇ ਸਾਨੂੰ ਟਿਕਟਸ ਬਾਏ ਕਰਨੀਆਂ ਪੈਣਗੀਆਂ।
ਇਹ ਵਾਲਾ ਕੁਝ ਹੋਰ ਆ ਜਿਹੜਾ,
ਵੈਸੇ ਆਪਾਂ ਬਿਨਾਂ ਟਿਕਟਸ ਬਾਏ ਕੀਤੇ ਨੀਚੇ ਵੀ ਘੁੰਮ ਸਕਦੇ ਆ, ਜਿਹੜਾ ਕਿ ਜਿਹੜਾ ਕਿ ਜੰਗਲ ਆ।
ਦੇਖੋ ਮੈਂ ਦੱਸਦੀ ਹਾਂ ਮੈਂ ਦੱਸਦੀ ਹਾਂ ਮੈਂ ਦੱਸਦੀ ਹਾਂ ਮੈਂ ਦੱਸਦੀ ਹਾਂ ਇਹ ਇੱਕ ਮਤਲਬ ਪ੍ਰੋਪਰ ਫੋਰੈਸਟ ਹੈ ਜਿਹਦੇ ਵਿੱਚ ਸਾਰੇ ਰੈੱਡ ਕਲਰ ਦੇ ਟਰੀਜ਼ ਲੱਗੇ ਹੋਏ ਨੇ, ਰੈੱਡਵੁੱਡ ਟਰੀਜ਼, ਤੇ ਉਹਦੀ ਜਿਹੜੀ ਜਿੱਦਾਂ ਸਪੇਸ ਆ ਉਹ ਹੈਗੀ ਆ ਪੰਦਰਾਂ ਏਕੜ ਚ ਬਣੇ ਹੋਏ ਆ, ਤੇ ਇਹਨਾਂ ਦੀ ਹਾਈਟ ਪਝੱਤਰ ਮੀਟਰ ਲੰਬੇ ਉੱਪਰ ਹਾਈਟ ਆ ਹਨਾ, ਵੱਡੇ ਛੋਟੇ ਨੇ।
ਹਾਂਜੀ। ਹੂੰ ਤੋਂ ਲੈ ਕੇ ਵੱਡੇ ਛੋਟੇ ਹੋ ਸਕਦੇ ਆ। ਹੂੰ
ਬਟ ਇਹਨਾਂ ਨੇ ਫੋਰੈਸਟ ਤਾਂ ਹੈਗਾ ਹੀ ਆ, ਉੱਥੇ ਲੋਕੀ ਫ੍ਰੀ ਵਿਜ਼ਿਟ ਕਰ ਸਕਦੇ ਆ, ਘੁੰਮ ਫਿਰ ਸਕਦੇ ਆ, ਬਟ ਇਹਨਾਂ ਨੇ ਇੱਕ ਸਪੈਸ਼ਲ ਟਰੀ ਵਾਕ ਬਣਾਈ ਆ ਕਿ ਜਿਹੜੀ ਕਿ ਐਂਟਰੀ ਫੀਸ ਆ ਵੀ ਅਸੀਂ ਪੇੜਾਂ ਦੇ ਉੱਪਰ ਜਿਵੇਂ ਸੈਂਟਰ ਦੇ ਵਿੱਚ ਜਾ ਕੇ ਅਸੀਂ ਪੇੜਾਂ ਦੇ ਵਿੱਚ ਘੁੰਮ ਸਕਦੇ ਹਾਂ, ਟਰੀ ਵਾਕ ਕਰ ਸਕਦੇ ਹਾਂ।
ਹੂੰ
ਉਹਦੀ ਹਾਈਟ ਹੈਗੀ ਆ, ਮਤਲਬ ਉਹ ਜਿਹੜੀ ਉਹਦੀ ਲੈਂਥ ਆ ਉਹ ਛੇ ਸੱਤ ਕਿਲੋਮੀਟਰ ਦੀ ਆ।
ਛੇ ਸੱਤ ਕਿਲੋਮੀਟਰ ਦੇ।
ਜਿਹੜਾ ਮੈਂ ਸੱਤ ਕਹਿ ਰਹੀ ਸੀ ਉਹ ਇਹ ਚੀਜ਼ ਸੀ।
ਓਕੇ, ਸੋ ਪਹਿਲਾਂ ਆਪਾਂ ਥੱਲੇ ਘੁੰਮ ਲਈਏ ਕਿ ਪਹਿਲਾਂ ਉੱਪਰ ਚੱਲੀਏ?
ਪਹਿਲਾਂ ਆਪਾਂ ਨੀਚੇ ਦਿਖਾਉਂਦੇ ਆ, ਫਿਰ ਆਪਾਂ ਚੱਲਦੇ ਆ ਐਕਟਿਵ।
ਚਲੋ ਪਹਿਲਾਂ ਅਸੀਂ ਨੀਚੇ ਘੁੰਮਦੇ ਹਾਂ। ਹੁਣ ਅਸੀਂ ਇੱਧਰ ਨੂੰ ਜਾ ਰਹੇ ਹਾਂ ਜੀ, ਇੱਧਰ ਨੂੰ ਰਸਤਾ ਏ, ਤੇ ਆਪਾਂ ਤੁਹਾਨੂੰ ਦਿਖਾਉਣੇ ਆ।
ਵਾਓ,
ਦੇਖੋ ਕਿੰਨੇ ਸੋਹਣੇ ਸੋਹਣੇ, ਕਿਉਂਕਿ ਜਦੋਂ ਸਨੀ ਵੈਦਰ ਹੁੰਦਾ ਨਾ ਉਦੋਂ ਹੀ ਇਦਾਂ ਦੀ ਥਾਂ ਤੇ ਘੁੰਮਣ ਦਾ ਫਾਇਦਾ। ਜੇ ਕੋਈ ਰੇਨਿੰਗ ਵੈਦਰ ਹੋਵੇ ਇੱਥੇ ਫਿਰ ਚੱਕੜ ਚੁੱਕੜ ਹੋ ਜਾਂਦਾ, ਫਿਰ ਫਾਇਦਾ ਨਹੀਂ ਜੀ ਘੁੰਮਣ ਦਾ।
ਹੁਣ ਮੈਂ ਇੱਕ ਚੀਜ਼ ਹੋਰ ਦੱਸਾਂ।
ਹਾਂਜੀ ਦੱਸੋ ਜੀ।
ਹੁਣ ਇਹ ਨੀਚੇ ਸਾਰੇ ਸੁੱਕ ਕੇ ਰੈੱਡ ਬਣ ਗਏ ਆ, ਇਹ ਨੀਚੇ ਉਹਦੇ ਲੀਵ ਸਾਰੇ ਗਿਰ ਗਏ ਨੇ, ਇਹ ਰੈੱਡ ਹੋ ਗਏ।
ਹਾਂਜੀ, ਜਦੋਂ ਗਿੱਲੇ ਹੁੰਦੇ ਫਿਰ ਗ੍ਰੀਨ ਹੁੰਦੇ ਜੀ।
ਬਟ ਹੁਣ ਪੇੜਾਂ ਤੇ ਨਵੇਂ ਪੱਤੇ ਆਏ ਹੋਏ ਨੇ, ਉਹ ਗ੍ਰੀਨ ਨੇ, ਤੇ ਇਹਨਾਂ ਨੇ ਕੁਛ ਟਾਈਮ ਤੱਕ ਸੁੱਕ ਜਾਣਾ, ਫਿਰ ਰੈੱਡ ਹੋ ਜਾਣਾ ਤੇ ਥੱਲੇ ਗਿਰ ਜਾਣਾ।
ਅੱਛਾ ਜੀ। ਹਾਂਜੀ, ਫਿਰ ਰੈੱਡ ਹੋ ਜਾਣਾ। ਮੈਨੂੰ ਲੱਗਾ ਕਿਤੇ ਰੈੱਡ ਪੇਂਟ ਕੀਤਾ ਨਾ ਨੀਚੇ, ਦੇਖੋ ਕਿੰਨਾ ਇਹ ਬਰਾਊਨ ਬਰਾਊਨ ਜਿਹਾ ਲੱਗਦਾ, ਡਾਰਕ ਬਰਾਊਨ ਰੈੱਡ ਹੈ ਨਾ ਜੀ।
ਨਹੀਂ ਨਹੀਂ ਨਹੀਂ, ਉਹ ਦੇਖੋ, ਹਾਂ ਰੈੱਡ ਜੇ ਕਲਰ ਦੇ। ਹੁਣ ਦੇਖੋ ਉੱਪਰ ਤੁਸੀਂ ਗ੍ਰੀਨ,
ਹਾਂਜੀ, ਸੋ ਇਹ ਤਾਂ ਮੈਨੂੰ ਐ ਲੱਗਦਾ ਇਹਦਾ ਰਾਜ ਫਿਲਮ ਦੇ ਵਿੱਚ ਜਿੱਦਾਂ ਜੰਗਲ ਸੀਗੇ ਜਿੱਥੇ ਭੂਤਾਂ ਵਾਲੇ ਹਨਾ, ਦੇਖੀ ਕਿਤੇ ਅੱਗੇ ਭੂਤ ਹੀ ਨਾ ਆ ਜਾਏ ਕੋਈ, ਤੇ ਉਹੀ ਜੰਗਲ ਉਦਾਂ ਦੀ ਫੀਲਿੰਗ ਹੀ ਆ ਰਹੀ ਹੈ ਬਿਲਕੁਲ। ਹਾਸੇ ਨਾਲ ਹਾਸਾ ਜੀ, ਬਹੁਤ ਸੋਹਣਾ ਹੈ। ਤੇ ਤੁਸੀਂ ਦੇਖੋ ਕਿੰਨੇ ਸਾਰੇ ਟਰੀਜ਼ ਇਹਨਾਂ ਨੇ ਲਾਏ ਹੋਇਆ।
ਮੈਨੂੰ ਐ ਲੱਗ ਰਿਹਾ ਜਿੱਦਾਂ ਪਿੱਛੋਂ ਆਵਾਜ਼ ਮਾਰੂੰਗੀ ਹੈਲੋ, ਪਿੱਛੋਂ ਛੇ ਸੱਤ ਵਾਰੀ ਨਹੀਂ ਆਇਆ ਸੰਜਨਾ ਸੰਜਨਾ, ਨਹੀਂ ਰਵੀ ਰਵੀ ਰਵੀ।
ਸੰਜਨਾ ਸੰਜਨਾ, ਉਹ ਦੇਖੋ ਜੀ, ਦੇਖੋ ਕਿੰਨੇ ਸੋਹਣੇ ਸੋਹਣੇ ਟਰੀਜ਼ ਨੇ ਇੱਥੇ। ਤੁਹਾਨੂੰ ਮੈਂ ਉੱਪਰ ਸਾਰਾ ਦਿਖਾਉਣਾ।
ਇਹਦੇ ਚ ਤਾਂ ਯਾਨੀ ਬੰਦਾ ਨੇ ਫ੍ਰੀ ਟਾਈਮ 'ਚ ਆਪਣਾ ਵਾਕ ਕਰਨ ਲਈ ਟਰੀ ਦੇ ਵਿੱਚ ਆ ਸਕਦੇ ਆ।
ਵਾਓ, ਮੇਰੇ ਹਿਸਾਬ ਨਾਲ ਜੇ ਬੰਦਾ ਕੋਈ ਗੁੰਮ ਗਿਆ ਨਾ ਇਹਦੇ ਵਿੱਚ, ਲੱਭੂਗਾ ਤਾਂ ਨਹੀਂ। ਕਿੰਨੀ ਦੂਰ ਦੂਰ ਤੱਕ ਫੈਲੇ ਹੋਏ ਆ।
ਆ ਇੱਥੇ ਥੋੜਾ ਜਿਹਾ ਨਾ ਕੀਲਾ ਲਾਇਆ ਮਿਲਾ, ਇੱਥੇ ਮੱਝ ਮੁੱਝ ਬੰਨਣ ਨੂੰ। ਤੂੰ ਪਰਾਂ ਆ ਜਾ ਕੇ, ਤੈਨੂੰ ਨਾ ਬਾਲਣ ਇੱਥੇ।
ਹਾਏ, ਦੇਖੀ ਕੀ ਕੁਛ ਦੇ। ਨਹੀਂ ਜੀ, ਮੈਂ ਹੁਣ ਉਹਦਾ ਹੱਲ ਵੀ ਦੱਸ ਰਹੀ ਆ।
Please do not drop rubbish.
ਨਹੀਂ ਨਹੀਂ ਜੀ, ਉਹਨਾਂ ਨੇ ਇੱਥੇ ਮੱਝ ਬੰਨਣ ਲਈ ਨਹੀਂ, ਉਹਨਾਂ ਨੇ ਇਦਾਂ ਦੇ ਬੋਰਡ ਲਾਏ ਹੋਏ ਸੀ। ਕਿਸੇ ਨੇ ਬੋਰਡ ਪੱਟ ਕੇ ਲੈ ਗਿਆ ਕੋਈ।
ਓਕੇ, ਫੇਰ ਇੱਥੇ ਕੋਈ ਬਾਈਕ ਜਾਂ ਸਾਈਕਲ ਨਹੀਂ ਲਿਆ ਸਕਦਾ ਜੀ।
ਆ ਜਾਓ।
ਟਰੀਜ਼ ਨੂੰ ਕਹਿੰਦੇ ਪਿਆਰ ਕਰੋ ਤੇ ਰਬਿਸ਼ ਨਾ ਸੁੱਟੋ ਕਿਰਪਾ ਕਰਕੇ, ਠੀਕ ਹੈ ਜੀ।
ਵਾਹ
ਤੇ ਆਪਾਂ ਦੇਖ ਸਕਦੇ ਹਾਂ ਇੱਥੇ ਕਿੰਨੀ ਕਲੀਨਿੰਗਨੈਸ ਆ ਜੰਗਲ ਦੇ ਵਿੱਚ ਵੀ, ਜਿਹੜੀ ਕਿ ਆਪਾਂ ਨੂੰ ਆਮ ਨਹੀਂ ਮਿਲਦੀ।
ਵਾਹ, ਆ ਰਸਤਾ ਬਣਿਆ ਹੋਇਆ ਅੰਦਰ, ਹਨਾ?
ਹਾਂਜੀ, ਇਹ ਰਸਤਾ ਬਣਿਆ, ਹਾਂਜੀ, ਕਾਫੀ ਲੰਮਾ ਆ।
ਆ ਰਸਤਾ ਬਣਿਆ ਹੋਇਆ। ਇੱਕ ਚੀਜ਼ ਹੋਰ ਦੇਖੋ, ਪਿੱਛੇ ਵਾਕਵੇ ਬਣਿਆ ਹੋਇਆ।
ਹਾਂਜੀ,
ਤੁਸੀਂ ਵੈਸੇ ਪਿੱਛੇ ਨੂੰ ਜਾ ਰਹੇ ਆ ਕਿਉਂਕਿ ਲਾਈਟ ਇੱਧਰੋਂ ਪੈ ਰਹੀ ਆ, ਬਟ ਕਿ ਇੱਥੇ ਠੰਡ ਆ ਨਾਰਮਲ ਬਾਹਰ ਨਾਲੋਂ, ਕਿਉਂਕਿ ਅੰਦਰੋਂ ਜਿੱਦਾਂ ਧੁੱਪ ਨਹੀਂ ਲੱਗਦੀ ਅੰਦਰ ਅੰਦਰ, ਤੇ ਇੱਥੇ ਠੰਡ ਹੈ ਥੋੜੀ ਜਿਹੀ ਜ਼ਿਆਦਾ।
ਕਿਉਂਕਿ ਲਾਈਟਨਿੰਗ ਸਹੀ ਨਹੀਂ ਪੈ ਰਹੀ। ਹਾਂਜੀ। ਹੂੰ
ਪਰ ਦੇਖੋ ਤਾਂ ਸਹੀ ਲੋਕੇਸ਼ਨ ਕਿੰਨੀ ਸੋਹਣੀ ਆ।
ਤੇ ਇਹ ਹੈਗੀ ਹੈ ਜੀ ਸਾਡੇ ਨਾਲ ਅੱਜ ਆਇਆ ਸਾਡੇ ਗੈਸਟ, ਇਹ ਹੈਗੀ ਖੁਸ਼ੀ
ਇਹ ਜੋ ਅੱਜ ਸੰਗਦੀ ਆ। ਸਤਿ ਸ਼੍ਰੀ ਅਕਾਲ ਬੁਲਾਓ ਸਾਡੇ।
ਤੇ ਇਹ ਸੰਗ ਦੀ ਆ। ਸਤਿ ਸ਼੍ਰੀ ਅਕਾਲ। ਤੇ ਇਹ ਨਵੀਂ ਨਵੀਂ ਨਿਊਜ਼ੀਲੈਂਡ ਚ ਆਇਆ ਜੀ, ਇਹਨਾਂ ਨੂੰ ਕਹਿੰਦੇ ਹਜੇ ਕਿਤੇ ਨਹੀਂ ਘੁੰਮੇ। ਮੈਂ ਕਿਹਾ ਚਲੋ ਅਸੀਂ ਵੀ ਨਾਲੇ ਘੁੰਮ ਲੈਂਦੇ ਆ ਤੇ ਨਾਲੇ ਸਾਡੇ ਘੁੰਮ ਲੈਣਗੇ।
ਘੁਮਾਉਣੇ ਆ। ਇਹ ਸਟੂਡੈਂਟ ਵੀਜ਼ੇ ਤੇ ਆਏ ਨੇ ਨਿਊਜ਼ੀਲੈਂਡ 'ਚ ਫਰਦਰ ਪੜ੍ਹਾਈ।
ਇਹ ਮਾਸਟਰ ਨੇ ਜੀ, ਯਾਨੀ ਕਿ ਮਾਸਟਰਸ ਕਰ ਰਹੇ ਨੇ ਤੇ ਇਹਨਾਂ ਨੇ ਮਾਸਟਰ ਬਣ ਜਾਣਾ ਹੁਣ ਵੱਡੇ ਹੋ ਕੇ, ਹੈੱਡ ਮਾਸਟਰ।
ਪਰ ਕਾਹਦੇ ਮਾਸਟਰ? ਨਹੀਂ ਨਹੀਂ, ਲਾਅ ਕਰਦੇ ਇਹ ਲਾਅ ਕਰਦੇ ਆ ਮਾਸਟਰਸ ਦੀ।
ਓਕੇ, ਚਲੋ ਆ ਜਾਓ ਫਿਰ।
ਜੇ ਕਿਸੇ ਜੇ ਕਿਸੇ ਨੂੰ ਇਹਦੀ ਇਨਫੋਰਮੇਸ਼ਨ ਚਾਹੀਦੀ ਹੋਗੀ, ਅਸੀਂ ਹੈਲਪ ਕਰ ਸਕਦੇ ਹਾਂ ਵੀ ਕਿਸੇ ਨੇ ਸਟੱਡੀ ਵੀਜ਼ਾ ਲਈ ਆਉਣਾ ਹੋਵੇ ਨਿਊਜ਼ੀਲੈਂਡ 'ਚ।
ਉਹ ਦੇਖੀ ਦੇਖੀ, ਮੈਂ ਇਹਦੇ ਚ ਵੱਜਣਾ ਸੀ ਹੁਣ। ਚਲੋ ਆ ਜਾਓ।
ਮੈਂ ਕਹਿਣ ਲੱਗੀ ਸੀ, ਇੰਨੇ ਮੀਂਹ ਪਏ ਆ, ਲਾਸਟ ਪੂਰਾ ਵੀਕ ਮੀਂਹ ਪੈਂਦੇ ਰਹੇ ਆ, ਬਟ ਸੁੱਕਾ ਹੈ ਨੀਚੇ, ਕੋਈ ਚਿੱਕੜ ਨਹੀਂ, ਕੋਈ ਗਾਰਾ ਨਹੀਂ ਹੋਇਆ।
ਹੂੰ ਹਾਂਜੀ,
ਦੇਖ ਲਓ ਕਿਤੇ ਮੇਨਟੇਨ ਵੀ ਕੀਤਾ, ਪਰ ਪਾਣੀ ਨੂੰ ਕਿੱਦਾਂ ਰੋਕ ਦੇਣਗੇ?
ਇਹ ਮੇਨਟੇਨ ਕਰਕੇ ਰੱਖਿਆ ਹੋਇਆ ਉਹਨਾਂ ਨੇ। ਇਹ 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 ਕੰਜ਼ਿਊਮ ਕਰ ਲਿਆ ਨਾ ਮਿੱਟੀ ਨੇ, ਅੱਧਾ ਟਰੀਜ਼ ਨੇ ਪਾਣੀ ਕੰਜ਼ਿਊਮ ਕਰ ਲਿਆ, ਅੱਧਾ ਮਿੱਟੀ ਨੇ ਕਰ ਲਿਆ।
ਹਾਂ, ਇੱਥੇ ਜਿਹੜੇ ਪੇੜ ਨੇ, ਵਾਓ, ਤੁਸੀਂ ਅੱਗੇ ਵਾਕਵੇ ਦਿਖਾਓ ਕਿੰਨਾ ਦੂਰ ਤੱਕ, ਦੂਰ ਤੱਕ।
ਅੱਗੇ ਵਾਕ ਵੇ ਦੇਖ ਲਓ ਜੀ, ਇਹ ਤਾਂ ਬਹੁਤ ਸੋਹਣਾ ਜੰਗਲ ਹੈ ਜੀ।
ਉਹ ਇੱਧਰੋਂ ਖੁਸ਼ੀ, ਵਾਓ,
ਜਿਹੜਾ ਨੇਚਰ ਨੂੰ ਪਿਆਰ ਕਰਦਾ ਉਹਦੇ ਲਈ ਤਾਂ ਬਹੁਤ ਸੋਹਣਾ ਹੈ। ਇੱਥੇ ਬੰਦੇ ਨੂੰ ਜ਼ਰੂਰ ਆਉਣਾ ਚਾਹੀਦਾ।
ਖੁਸ਼ੀ ਵੀਡੀਓ ਫੋਟੋ ਖਿੱਚਦੇ ਆ ਜਾ।
ਹਾਂ, ਇਹ ਵੀ ਇੱਕ ਵਾਕ ਵੇ ਆ ਜਾਣ ਲਈ।
ਬਹੁਤ ਸੋਹਣਾ ਰੈੱਡ, ਇੱਥੇ ਹੀ ਤੁਰੋ, ਰੈੱਡ ਰੈੱਡ ਰਸਤੇ 'ਚ ਇੱਧਰ ਨੂੰ ਚੱਲਦੇ।
ਇਹਦੇ ਚ ਤੁਰਨਾ। ਆਹ ਦੇਖੋ ਟਰੀਜ਼ ਕਿੱਡਾ, ਟਰੀ ਕਿੱਡਾ ਵੱਡਾ ਇਹਦਾ, ਦੇਖੋ ਸਟੈਂਪ ਜਿਹਾ, ਸਟੈਂਪ,
ਸਟੈਮ, ਸਟੈਮ ਪੀ ਨਹੀਂ ਆਉਣਾ।
ਟਰੀ ਸਟੰਪ ਕਹਿੰਦੇ ਆ, stump stump ਹੁੰਦਾ,
Stem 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 M
ਸਟੈਮ
stem
ਹੁੰਦੀ ਆ
ਐਮ ਹੁੰਦਾ ਹੈ, ਸਟੈਮ ਹੁੰਦਾ ਹੈ।
ਕੀ ਉਹ ਕੀ ਹੁੰਦਾ ਪਹਿਲਾਂ ਦੱਸੋ ਹੁਣ।
ਜੜ, ਸਟੈਮ ਹੁੰਦੀ ਆ ਰੂਟ, ਤਣਾ ਤਣਾ ਤਣੇ ਨੂੰ ਸਟੈਮ ਕਹਿੰਦੇ ਆ, ਪਰ ਸਟੈਂਪ ਨਹੀਂ ਕਹਿੰਦੇ।
ਜੜ ਤਾਂ ਹੈ ਹੀ ਨਹੀਂ, ਮੈਂ ਜੜ ਦੀ ਗੱਲ ਹੀ ਨਹੀਂ ਕਰ ਰਿਹਾ। ਹਾਂ ਚਲੋ ਠੀਕ ਹੈ ਜੀ, ਬਾਕੀ ਤੁਸੀਂ ਦੱਸਿਓ ਵੀਡੀਓ 'ਚ ਕੀ ਕਹਿੰਦੇ ਆ ਕਮੈਂਟ ਕਰਕੇ, ਐਵੇਂ ਝੂਠ ਬੋਲੀ ਜਾਂਦੇ ਆ।
ਲੈ ਦੱਸ, ਸਟੈਮ ਹੁੰਦੀ ਆ।
ਓਕੇ,
ਸਟੈਂਪ ਨਹੀਂ ਹੁੰਦਾ ਇੰਨਾ ਪੱਕਾ ਹੈ।
ਹਾਂ, ਸਟੈਂਪ ਤਾਂ
ਸਟੈਂਪ ਤਾਂ ਤੁਸੀਂ ਕਿਹਾ ਸੀ, ਮੈਂ ਸਟੈਮ ਕਿਹਾ ਸੀ।
ਤੁਸੀਂ ਤੁਸੀਂ ਪੀ ਲਾਇਆ।
ਅੱਛਾ, ਇਹ ਬਦਲ ਗਏ, ਕਿੰਨੇ ਖਰਾਬ ਆ।
ਇਹ ਸਟੈਂਪ ਕਹਿੰਦੀ ਸੀ ਜੀ, ਮੈਂ ਸਟੈਮ ਕਿਹਾ।
ਅੱਛਾ ਠੀਕ ਹੈ, ਠੀਕ ਹੈ।
ਅੱਛਾ, ਉਹ ਜਿਹੜਾ ਟਰੀ ਟੁੱਟਿਆ ਪਿਆ ਉਹਨੂੰ ਦੱਸੋ ਕੀ ਕਹਿੰਦੇ ਆ, ਜਿਹੜਾ ਉਹ ਪਿਆ, ਜਿਹੜਾ ਪੀਸ ਪਿਆ, ਇੰਗਲਿਸ਼ ਨੂੰ ਕੀ ਕਹਿੰਦੇ ਆ? ਇਹਨੂੰ ਨਹੀਂ, ਆਹ ਵਾਲੇ ਨੂੰ, ਇਹਨੂੰ ਇਹਨੂੰ ਕੀ ਕਹਿੰਦੇ ਆ ਦੱਸੋ।
ਆਓ ਵੱਡਾ।
ਸਾਨੂੰ ਪੁੱਛ ਰਹੇ ਹੋ?
ਹਾਂਜੀ, ਤੁਹਾਨੂੰ ਹੀ ਪੁੱਛ ਰਿਹਾ, ਹੋਰ ਮੇਰੇ ਕੋਲ ਕੌਣ ਆ ਰਿਹਾ?
ਇਹ
ਵਿਊਅਰਸ ਤਾਂ ਬਾਅਦ ਚ ਦੱਸਣਗੇ ਆਪਣੀ, ਜਦੋਂ ਆਪਾਂ ਪਾਵਾਂਗੇ ਵੀਡੀਓ।
ਇਹ ਟਾਹਣੀ ਟੁੱਟੀ ਹੋਈ ਆ।
ਦੱਸ ਕੁੜੀਏ, ਤੂੰ ਮਾਸਟਰਸ ਕਰਦੀ ਐ?
ਇੰਗਲਿਸ਼ ਦੱਸੋ, ਇੰਗਲਿਸ਼ ਦੱਸੋ ਯਾਰ।
ਖੁਸ਼ੀ ਮਾਸਟਰਸ ਕਰਦੀ ਐ, ਤੂੰ ਦੱਸ ਵੀ।
ਮੈਂ ਲਾਅ ਦੀ ਮਾਸਟਰਸ ਕਰ ਰਹੀ ਹਾਂ,
ਟਾਹਣੀ ਟੁੱਟੀ ਹੋਈ ਆ।
ਫੇਰ
ਮੈਂ ਟਰੀਜ਼ ਦੀ ਮਾਸਟਰਸ ਨਹੀਂ ਕਰ
ਗਾਇਬ।
ਲੈ, ਸੋ ਮੈਂ ਤੁਹਾਨੂੰ ਦੱਸ ਦਿੰਦਾ, ਇਹਨੂੰ ਕਹਿੰਦੇ ਆ
ਰਹੀ ਮੈਂ। ਰਹਿਣ ਦੋ।
ਇਹਨੂੰ ਟਰੀ ਦਾ ਟੁੱਟਾ ਹਿੱਸਾ ਜਾਣੀ ਕਿ ਪੀਸ ਕਹਿੰਦੇ ਆ, ਜਾਣੀ ਕਿ ਜਿਹੜਾ ਟੁੱਟ ਜਾਂਦਾ ਟਰੀ ਦਾ।
ਟਾਹਣੀ, ਟਾਹਣੀ, ਟਾਹਣੀ ਕਹਿੰਦੇ ਆ, ਟੁੱਟੀ ਹੋਈ ਟਾਹਣੀ।
ਟੁੱਟੀ ਹੋਈ ਟਾਹਣੀ ਨਹੀਂ ਹੈ, ਟਾਹਣਾ ਵੱਡਾ ਵੱਡਾ। ਬਟ ਮੈਨੂੰ ਇੰਨਾ ਪਤਾ, ਇਹਦੇ ਵਰਗਾ ਜਿਹੜਾ ਅੰਦਰੋਂ ਖੋਖਲਾ ਹੁੰਦਾ ਉਹਨੂੰ ਕੀ ਕਹਿੰਦੇ ਆ, ਦੱਸੋ ਹੁਣ।
ਚਲਾਓ ਹੈ ਤਾਂ ਟੁੱਟੀ ਹੋਈ। ਯਾਰ, ਤੁਹਾਨੂੰ ਆਪ ਨੂੰ ਵੀ ਨਹੀਂ ਪਤਾ ਹੋਊਗਾ।
ਉਹਨੂੰ ਮੈਂ ਦੱਸਦਾ ਨਾ ਫਿਰ, ਮੈਨੂੰ ਜਿਹੜਾ ਪਤਾ ਉਹ ਮੈਂ ਦੱਸੂ। ਉਹਨੂੰ ਕਹਿੰਦੇ ਆ ਟਰੰਕ, ਜਿਹੜਾ ਅੰਦਰੋਂ ਖਾਲੀ ਹੁੰਦਾ ਟਰੀ ਦਾ।
ਹਾਂ।
ਅੱਛਾ, ਉਹ ਫਿਰ ਜਿੱਦਾਂ ਜਿੱਦਾਂ ਕਿੱਦਾਂ
ਹਾਂਜੀ। ਤੇ ਜਿਹੜੇ ਹੁਣ ਆਹ ਨੇ, ਇਹਨਾਂ ਨੂੰ ਕੀ ਕਹਿੰਦੇ ਆ?
ਉਹ ਯਾਰ,
ਇਹਨਾਂ ਨੂੰ ਕਹਿੰਦੇ ਬੁਸ਼ਸ। ਇਹ ਹੁੰਦੀਆਂ ਝਾੜੀਆਂ।
ਲੀਵਸ, ਲੀਵਸ।
ਹਾਂ, ਇਹ ਝਿੰਗਾ, ਇਹਨਾਂ ਨੂੰ ਬੁਸ਼ਸ ਕਹਿੰਦੇ ਆ। ਤੇ ਇਹਨੂੰ ਕੀ ਕਹਿੰਦੇ ਆ?
ਇਹ ਤੁਸੀਂ ਅੱਜ ਕਲਾਸ ਨਾ ਲਾਓ ਸਾਡੀ।
ਇਹਨੂੰ ਕਹਿੰਦੇ ਆ ਟੁੱਟਿਆ ਦਰਖਤ। ਤੇ ਇਹਦੇ ਤੇ ਚੜ ਕੇ ਐ ਛਾਲ ਮਾਰਨ ਨੂੰ ਕਹਿੰਦੇ ਛਾਲ ਮਾਰਨੀ।
ਹੈਲੋ, ਹੈਲੋ, ਓਏ ਹੈਲੋ, ਤੁਸੀਂ ਅੱਜ ਸਾਡੀ ਕਲਾਸਾਂ ਨਾ ਲਾਓ, ਅਸੀਂ ਘੁੰਮਣ ਆਏ ਅੱਜ।
ਸੋ ਇਹ ਸੀਗਾ ਆਪਣਾ ਪਾਰਟ ਆਫ ਫਨ, ਤੇ ਬਾਕੀ ਨਾਲ ਦੀਆਂ ਤੁਸੀਂ ਟਰੀਜ਼ ਵੀ ਦੇਖੀ ਜਾਓ। ਤੇ ਮੈਨੂੰ ਆਪ ਐਂ ਲੱਗਦਾ ਮੁੜ ਨਾ ਜਾਈਏ।
ਹਾਏ, ਆਪਾਂ ਕਿੱਥੇ ਚੱਲ ਜਾਂਗੇ, ਗੁੰਮ ਜਾਂਗੇ। ਚੱਲੀਏ?
ਨਹੀਂ, ਉੱਥੋਂ ਲੈਫਟ ਚੱਲ ਜਾਂਗੇ।
ਨਹੀਂ, ਸਿੱਧਾ ਸਿੱਧਾ ਹੀ ਰਹਿੰਦੇ ਆ, ਗੋਲ ਨਹੀਂ ਮੁੜ।
ਉਹ ਦੇਖੋ ਸਾਹਮਣੇ ਬਿਲਡਿੰਗ ਆ, ਕਿਤੇ ਨਹੀਂ ਘੁੰਮਦੇ।
ਇਹ ਤਾਂ ਜਮੀ ਸੌਫਟ ਨੇ।
ਹਾਂ, ਤੁਹਾਨੂੰ ਇਹ ਟਰੀਜ਼ ਬਾਰੇ ਦੱਸਦੀ ਆ। ਮੈਨੂੰ ਲੱਗਦਾ ਇਹ ਟਰੀਜ਼ ਨੇ ਨਾ ਜੀ ਜਿਹੜੇ, ਆਹ ਦੇਖੋ ਆਪਣੇ ਚ ਕਿੰਨਾ ਪਾਣੀ ਕੰਜ਼ਿਊਮ ਕਰਦਾ।
ਹਾਂ, ਬਹੁਤ ਪੋਲੇ ਨੇ।
ਦੇਖੋ ਮੇਰੀ ਫਿੰਗਰ ਗਿੱਲੀ ਹੋ ਗਈ।
ਆ ਓਏ,
ਸੋ ਇਹ ਸਾਰੇ ਟਰੀਜ਼ ਆਪਣੇ ਚ ਪਾਣੀ ਬਹੁਤ ਕੰਜ਼ਿਊਮ ਕਰਦੇ ਆ। ਇਸ ਲਈ ਕਹਿੰਦੇ ਆ ਪਾਣੀ ਜ਼ਿਆਦਾ ਪੀਆ ਕਰੋ, ਤੁਸੀਂ ਟਰੀਜ਼ ਵਰਗੇ ਸਟਰੋਂਗ ਹੋ ਜਾਓਗੇ।
ਲੰਬੇ ਹੋ ਜਾਓਗੇ।
ਇੰਨੇ ਲੰਬੇ ਹੋ ਜਾਂਦੇ, ਪਾਣੀ ਪੀਣ ਨਾਲ ਲੰਬੇ ਹੋ ਜਾਂਦੇ ਆ।
ਚਲ ਆ ਜਾਓ ਅੱਗੇ।
ਪਰ ਤਾਂ ਯਾਰ, ਤਾਂ ਹੀ ਇਹ ਇੱਥੇ ਗਿੱਲਾ ਨਹੀਂ ਹੈਗਾ, ਇਹ ਪਾਣੀ ਆਪਣੇ ਚ ਸੋਖ ਲੈਂਦੇ ਆ।
ਹਾਂ, ਸਾਰਾ ਜ਼ਿਆਦਾ ਤੇ ਇਹਨਾਂ ਨੇ ਸੋਖਿਆ ਹੋਇਆ।
ਹੂੰ
ਇਹ ਟਰੀ ਨਿਊਜ਼ੀਲੈਂਡ ਚ ਨੇ, ਇੱਥੇ ਵੱਧ ਮੀਂਹ ਪੈਂਦਾ ਏ।
ਇੱਥੇ ਮੀਂਹ ਬਹੁਤ ਪੈਂਦੇ ਆ।
ਜੇ ਕਿਤੇ ਇਹ ਡਰਾਈ ਏਰੀਆ 'ਚ ਲੱਗੇ ਹੋਣ, ਉੱਥੇ ਤਾਂ ਪਾਣੀ ਸਾਰਾ ਸੋਖ ਲੈਣਗੇ ਇਹਦਾ ਮਤਲਬ।
ਬਿਲਕੁਲ ਸਹੀ ਗੱਲ।
ਇਹਦੀ ਐਗਜ਼ਾਮਪਲ ਮੈਂ ਦਿੰਨੀ ਆ ਵੀ ਇੰਡੀਆ ਦੇ ਵਿੱਚ ਅੱਜ ਕੱਲ ਬਹੁਤ ਜ਼ਿਆਦਾ ਗਰਮੀ ਪੈ ਰਹੀ ਆ ਤੇ ਉੱਥੇ ਲੋਕਾਂ ਨੂੰ ਟਰੀ ਵੱਧ ਤੋਂ ਵੱਧ ਲਾਉਣੇ ਚਾਹੀਦੇ ਆ, ਬਟ ਆਪਾਂ ਨਿਊਜ਼ ਸੁਣ ਰਹੇ ਆ ਕਿ ਉੱਥੇ ਲੋਕੀ ਪੇੜ ਕੱਟ ਰਹੇ ਨੇ ਤੇ ਉੱਥੇ ਪਾਣੀ ਦੀ ਵੀ ਬਹੁਤ ਕਮੀ ਇਸੀ ਕਰਕੇ ਹੋ ਰਹੀ ਹੈ ਕਿ ਉੱਥੇ ਟਰੀਜ਼ ਨਹੀਂ ਹੈਗੇ।
ਫੇਰ ਹੂੰ ਪਰ ਜੇ ਇਹਦੇ ਨਾਲ ਦੇ ਟਰੀਜ਼ ਲਾ ਦੇ, ਇੱਥੇ ਤਾਂ ਪਾਣੀ ਪੀ ਜਾਣਗੇ ਸਾਰੇ।
ਪਰ ਆਪਾਂ ਇਦਾਂ ਦੇ ਨਾਲ ਦੇ ਥੋੜੀ ਲਾਉਣੇ ਆ, ਹੋਰ ਲਾਓ ਜਿਹੜੇ ਉੱਥੇ ਦੇ ਯੂਜ਼ ਟੂ ਨੇ, ਉੱਥੇ ਲਈ ਲਾਣੇ ਚਾਹੀਦੇ ਆ।
ਚੱਲੀਏ ਫਿਰ, ਚਲੋ ਚਲੋ ਚੱਲੀਏ।
ਫੇ ਮੇਰੀ ਗੱਲ ਕੱਟ ਦਿੰਦੇ ਆ।
ਗੱਲ ਥੋੜੋ ਕੱਟੀ ਆ, ਮੈਂ ਕਿਹਾ ਆਪਾਂ ਚੱਲੀਏ, ਆਪਾਂ ਵੀ ਜਾ ਕੇ ਉੱਥੇ ਉਹ ਯੋਗਦਾਨ ਪਾਈਏ।
ਅੱਛਾ, ਤੁਸੀਂ ਉੱਥੇ ਜਾਣ ਲਈ ਕਹਿ ਰਹੇ ਹੋ?
ਹੋਰ ਨਹੀਂ ਨਹੀਂ, ਇੱਥੋਂ ਥੋੜੋ, ਮੈਂ ਕਿਹਾ ਇੱਥੇ ਤਾਂ ਆਪਾਂ ਰਹਿਣਾ ਹੈ, ਇੱਥੇ ਤਾਂ ਵਧੀਆ ਜੀ ਲੱਗਿਆ ਆਪਣਾ।
ਮੈਨੂੰ ਲੱਗਾ ਕਿਤੇ ਕਹਿ ਰਹੇ ਹੋ ਇੱਥੋਂ ਚੱਲੀਏ। ਅੱਛਾ ਅੱਛਾ, ਓਕੇ। ਨਹੀਂ ਨਹੀਂ, ਮੈਨੂੰ ਲੱਗਾ ਕਿਤੇ ਉਰੇ ਦੀ ਗੱਲ ਕਰਦੇ ਪਏ ਆ ਤੁਸੀਂ।
ਨਹੀਂ ਨਹੀਂ, ਉੱਥੇ ਜਾਣਾ ਚਾਹੀਦਾ ਜੀ।
ਓਕੇ,
ਦੇਖੋ ਸਭ ਨੂੰ ਆਪਣਾ ਆਪਣਾ ਫਰਜ਼ ਨਿਭਾਉਣੇ ਚਾਹੀਦੇ ਆ। ਆਪਣੇ ਘਰਦਿਆਂ ਨੂੰ ਕਹੋ, ਆਪਣੇ ਭੈਣਾਂ ਭਰਾਵਾਂ ਨੂੰ ਕਹੋ ਜਿਹੜੇ ਪੰਜਾਬ 'ਚ ਨੇ, ਵੀ ਬਾਈ ਸਾਰੇ ਜਾਣੇ ਦੋ ਦੋ ਦਰਖਤ ਲਾਓ, ਇੱਕ ਇੱਕ ਸਾਡੇ ਨਾਂ ਦਾ ਵੀ ਲਾਓ।
ਟਰੀਜ਼ ਲਾਓ ਵੱਧ ਤੋਂ ਵੱਧ। ਦੋ ਆਪਣੇ ਲਾਉਣ, ਇੱਕ ਇੱਕ ਸਾਡੇ ਤਿੰਨ ਲਾਉਣ, ਫਿਰ ਤੇ ਚਾਰ।
ਹਾਂ, ਦੋ ਦੋ ਆਪਣੇ ਨਾਂ ਦੇ, ਇੱਕ ਇੱਕ ਸਾਡੇ ਨਾਂ ਦਾ।
ਮੈਂ ਉਹ ਦੇਖੋ, ਪਿੱਛੇ ਲਾਈਟ ਪੈ ਰਹੀ ਹੈ ਉੱਪਰ ਨਿਕਲ।
ਲੈ ਫੋਨ ਗਿਰ ਗਿਆ ਥੱਲੇ ਤੇਰਾ। ਲਾਈਟ ਪੈ ਰਹੀ ਆ।
ਜੇਬ ਚੋਂ ਗਿਰ ਗਿਆ ਯਾਰ।
ਤੂੰ ਚੀਜ਼ ਨਾ ਗਵਾ ਲਈ ਆਪਣੀ ਇੱਥੇ ਕੋਈ।
ਮੈਂ ਪਤਾ ਕਿੱਦਾਂ ਕੀਤਾ? ਐਦਾਂ।
ਮੈਨੂੰ ਤਾਂ ਐਂ ਲੱਗਦਾ ਆਪਾਂ ਜੰਗਲ ਜਿਹੇ ਚ ਵੜੀ ਜਾਂਦੇ ਨਾ।
ਹਾਂ, ਗਾਂ ਰਸਤਾ ਹੈ ਨੀਗਾ।
ਯਾਰ, ਗਾਹਾਂ ਨਾ ਜਾਓ।
ਕਿਉਂ?
ਯਾਰ, ਅੱਗੇ ਰਸਤਾ ਨਹੀਂ ਹੈਗਾ।
ਆਹ ਦੇਖਦੇ ਆ, ਆਹ ਦੇਖੋ ਹੈਗਾ ਰਸਤਾ।
ਯਾਰ, ਫਾਇਦਾ ਹੀ ਨਹੀਂ ਹੈ।
ਆਹ ਲੈ ਇੱਧਰ ਨੂੰ ਰਸਤਾ ਯਾਰ, ਆ ਜਾ।
ਦੇਖੋ ਜੀ, ਦੇਖੋ, ਨਿਊਜ਼ੀਲੈਂਡ ਦੇ ਵਿੱਚ ਸਭ ਤੋਂ ਤੁਹਾਨੂੰ ਇੱਕ ਜ਼ਰੂਰੀ ਚੀਜ਼ ਦੱਸ ਦਵਾਂ, ਤੁਸੀਂ ਭਾਵੇਂ ਜੰਗਲ 'ਚੋਂ ਤੇ ਭਾਵੇਂ ਤੁਸੀਂ ਕਿਤੇ ਹੋ, ਤੁਹਾਨੂੰ ਇੱਥੇ ਸੱਪਾਂ ਤੋਂ ਡਰ ਨਹੀਂ, ਕਿਉਂਕਿ ਇੱਥੇ ਤੁਹਾਨੂੰ ਏਡੇ ਵੱਡੇ ਘਣੇ ਜੰਗਲ 'ਚ ਕਦੇ ਸੱਪ ਨਹੀਂ ਮਿਲ ਸਕਦੇ। ਸਹੀ ਹੈ ਜੀ?
ਪਰ ਆਪਾਂ ਇੱਧਰ ਨੂੰ ਨਾ ਜਾਈਏ ਵਾਪਸ।
ਨਾ ਤੁਹਾਨੂੰ ਇੱਥੇ ਕੋਈ ਚੀਤਾ ਮਿਲੇ, ਨਾ ਤੁਹਾਨੂੰ ਇੱਥੇ ਕੋਈ ਕ੍ਰੋਕੋਡਾਈਲ ਮਿਲੇ, ਤੇ ਨਾ ਕੋਈ ਕਿਰਲੀ ਮਿਲੇ, ਨਾ ਕੋਈ ਬਿੱਛੂ ਮਿਲੇ। ਇਸ ਲਈ ਤੁਸੀਂ ਦੇਖ ਸਕਦੇ ਹੋ ਅਸੀਂ ਪੂਰਾ ਕੌਨਫੀਡੈਂਸ ਨਾਲ ਇੱਥੇ ਤੁਰ ਰਹੇ ਹਾਂ, ਤੇ ਕਿਉਂਕਿ ਇੱਥੇ ਸਾਨੂੰ ਕਿਸੇ ਚੀਜ਼ ਦਾ ਡਰ ਨਹੀਂ।
ਪਰ ਜੰਗਲ ਹੈ ਨੀਗਾ।
ਹਾਏ ਦੇਖੀ ਸੱਪ ਦੇ ਵਿੱਚ। ਨਹੀਂ, ਵਾਕਈ ਸੱਚੀ ਇੱਥੇ ਕੁਝ ਨਹੀਂ ਹੈਗਾ ਜੀ। ਇਸ ਲਈ ਤੁਸੀਂ ਫੁੱਲ ਕੌਨਫੀਡੈਂਸ ਨਾਲ ਕਿਸੇ ਵੀ ਨਿਊਜ਼ੀਲੈਂਡ ਦੇ ਜੰਗਲ 'ਚ ਬੈਠ ਕੇ ਕੈਂਪਿੰਗ ਕਰੋ, ਘੁੰਮੋ ਫਿਰੋ, ਜੋ ਮਰਜ਼ੀ ਇੰਜੋਏ ਕਰੋ।
ਪਰ ਆਪਾਂ ਇੱਧਰ ਨੂੰ ਨਹੀਂ ਜਾਣਾ, ਇੱਧਰ ਨੂੰ ਰਸਤਾ ਨਹੀਂ ਹੈਗਾ।
ਨਹੀਂ ਜਾਣਾ? ਮੈਨੂੰ ਵੀ ਲੱਗਦਾ ਇੱਧਰ ਰਸਤਾ ਹੈ ਨਹੀਂਗਾ ਜੀ, ਕਿਉਂਕਿ ਦੇਖੋ ਅੱਗੇ ਪਾਥ ਜਿਹਾ ਖਤਮ ਹੋ ਗਿਆ ਤੇ ਆਪਾਂ ਹੁਣ ਵਾਪਸ ਚੱਲੀਏ ਫਿਰ ਤੇ ਤੇ ਚਲੋ।
ਹਾਏ, ਅਸੀਂ ਗੁੰਮ ਗਏ ਹੁਣ, ਕਿੱਧਰੋਂ ਆਏ ਸੀ, ਕਿੱਧਰ ਨੂੰ ਜਾਣਾ ਹੈ?
ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ, ਇੱਥੇ ਤਾਂ ਹੁਣ ਕਿਸੇ ਨੂੰ ਆਪਾਂ ਬੁਲਾ ਵੀ ਨਹੀਂ ਸਕਦੇ ਯਾਰ।
ਇੰਨੇ ਵੀਡੀਓ ਦੇ ਚੱਕਰਾਂ ਚ ਅੱਗੇ ਅੱਗੇ ਲਿਆ ਹੀ, ਪਤਾ ਹੈ ਨਹੀਂ ਹੁਣ ਕਿੱਧਰ ਹੋਰ
ਉਹ ਸੱਚੀ ਯਾਰ ਆਪਾਂ ਨੂੰ ਇਹ ਤਾਂ ਹੋਰ ਹੀ ਪਾਸੇ ਆ ਗਏ ਆਪਾਂ।
ਗੱਲਾਂ ਗੱਲਾਂ 'ਚ ਹੀ ਅੱਗੇ ਆ ਗਏ। ਕਿੰਨੀ ਦੂਰ
ਚੱਲ ਕੋਈ ਗੱਲ ਨਹੀਂ, ਚੀਕਾਂ ਚੂਕਾਂ ਮਾਰ ਕੇ ਬੁਲਾ ਲਾਂਗੇ ਕਿਸੇ ਗਾਈਡ ਨੂੰ,
ਹਜੇ ਹੋਰ ਹੈਗਾ ਰਸਤਾ। ਰਸਤਾ ਹੈਗਾ
ਹਨਾ? ਆਹ ਰਸਤਾ ਹੈਗਾ ਇੱਧਰ ਨੂੰ ਜਾਣਾ,
ਫਿਰ ਇਹ ਤਾਂ ਅੰਦਰ ਨੂੰ ਪਿੱਛੇ ਨੂੰ ਜਾ ਰਿਹਾ ਆਪਾਂ।
ਹੋਰ ਅੱਗੇ ਨੂੰ ਜਾ ਰਿਹਾ।
ਬਹੁਤ ਲੰਬਾ ਹੈ ਨਾ।
ਆ ਹਰਿਆਲੀ ਥੱਲੇ ਦੇ ਜਾਂਦੇ।
ਵਾਕਈ ਇੱਥੇ ਬਹੁਤ ਡਰ ਜਿਹਾ ਲੱਗ ਰਿਹਾ ਜੇ ਇਦਾਂ ਦੇ ਘਣੇ ਜੰਗਲ 'ਚ ਬੰਦਾ ਰਾਤ ਨੂੰ ਗਵਾਚ ਜਾਏ ਤੇ ਬੰਦਾ ਕਰੂਗਾ ਕੀ?
ਹਾਏ, ਰਾਤ ਹੋਣ ਵਾਲੀ ਆ,
ਨਹੀਂ, ਪਰ ਮੈਂ ਉਹੀ ਦੱਸਾਂ, ਦੱਸ ਕੇ ਹਟਿਆ ਤੁਹਾਨੂੰ, ਇੱਥੇ ਕੋਈ ਸ਼ੇਰਾਂ ਦਾ ਜਾਂ ਕੋਈ ਹੋਰ ਕ੍ਰੋਕੋਡਾਈਲ ਦਾ ਜਾਂ ਕੋਈ ਸੱਪ ਦਾ ਨਹੀਂ ਨਹੀਂ ਇੱਥੇ ਤੁਹਾਨੂੰ ਆਮ ਜੰਗਲਾਂ 'ਚ ਕੁਝ ਨਹੀਂ ਮਿਲੂਗਾ।
ਸ਼ੇਰ ਵੀ ਨਹੀਂ ਹੈਗੇ।
ਰਸਤਾ ਹੁਣ ਸਾਨੂੰ ਲੱਭ ਗਿਆ ਜੀ, ਜਿੱਧਰੋਂ ਅਸੀਂ ਆਏ ਆ ਤੇ ਉੱਧਰੋਂ ਹੀ ਵਾਪਸ ਜਾਵਾਂਗੇ, ਕਿਉਂਕਿ ਇਹ ਰਸਤਾ ਥੋੜਾ ਜ਼ਿਗਜ਼ੈਗ ਸੀਗਾ, ਹੁਣ ਸਿੱਧਾ ਹੋ ਗਿਆ, ਹੁਣ ਸਾਨੂੰ ਕੌਨਫੀਡੈਂਸ ਆ ਗਿਆ। ਉਹ ਦੇਖੋ ਸਾਹਮਣੇ ਬੰਦੇ ਵੀ ਤੁਰਿਆ ਆ ਰਿਹਾ ਹੋਰ। ਆ ਜਾਓ ਪ੍ਰਭਜੋਤ ਜੀ।
ਆ ਦੇਖੋ, ਜਿਹੜਾ ਉਹ ਨਿਊਜ਼ੀਲੈਂਡ ਵਾਲਾ ਟਰੀ ਅੱਗੇ ਵੀ ਦਿਖਾਇਆ, ਦੇਖੋ ਹਲੇ ਆ ਛੋਟਾ ਜਿਹਾ ਹੋ ਰਿਹਾ ਹਲੇ।
ਉਹ ਹਾਂ ਓਏ, ਤੁਹਾਨੂੰ ਇਹਦੇ ਬਾਰੇ ਵੀ ਦੱਸ ਦਈਏ ਜੀ, ਦੱਸਿਆ ਸੀ
ਦੱਸਿਆ ਸੀ ਆਪਾਂ ਪਹਿਲਾਂ ਵਾਲੀ ਵੀਡੀਓ 'ਚ,
ਇਹ ਨਿਊਜ਼ੀਲੈਂਡ ਦਾ ਇੱਕ ਖਾਸ ਟਰੀ ਆ।
ਇਹ ਦੱਸਿਆ ਸੀ ਆਪਾਂ ਪਹਿਲਾਂ ਵੀਡੀਓ 'ਚ।
ਟਰੀ ਨਹੀਂ, ਇਹਨੂੰ ਪਲਾਂਟ ਜਿਹਾ ਹੀ ਕਹਿ ਸਕਦੇ ਆ
ਪਰ ਇਹ ਉਹੀ ਟਰੀ ਵੱਡਾ ਹੋ ਜਾਣਾ ਇਹਨੇ।
ਯਾਰ, ਇਹ ਉਹੀ ਆ।
ਉਹ ਦੇਖੋ ਨਾਲ ਵੱਡਾ ਹੋ ਰਿਹਾ, ਉਹ ਦੇਖੋ ਸਾਹਮਣੇ, ਇਹ ਛੋਟਾ ਬਿਲਕੁਲ।
ਵਾਓ, ਆ ਦੇਖੋ ਇਹ। ਸੋ ਇਹ ਨਿਊਜ਼ੀਲੈਂਡ ਦੇ ਪੱਤੇ ਦੀ ਦਾਸਤਾਨ ਆ ਜੀ, ਜੇ ਇਹਦੇ ਬਾਰੇ ਜਾਣਨਾ ਸਾਡੀ ਪਿਛਲੀ ਵੀਡੀਓ ਦੇਖ ਲਿਓ।
ਉਹ ਦੇਖੋ,
ਤੇ ਨਿਊਜ਼ੀਲੈਂਡ ਦੇ ਜਿਹੜਾ ਪੱਤਾ ਆ ਉਹ ਇਹਦੇ ਤੋਂ ਯਾਨੀ ਕਿ ਬਣਿਆ, ਜਿਹੜਾ ਸਿੰਬਲ ਆ ਝੰਡੇ ਦੇ ਵਿੱਚ ਜਿਹੜਾ ਹੈਗਾ।
ਆ ਦੇਖੋ ਨਿਊਜ਼ੀਲੈਂਡ ਦੇ ਫਲੈਗ। Hey, brother, how's it going?
Good good.
Good. Hey.
ਤੇ
ਇੱਕ ਚੀਜ਼ ਹੋਰ ਦੱਸਾਂ ਮੈਂ, ਨਿਊਜ਼ੀਲੈਂਡ ਨੇ ਉਸ ਨੂੰ ਆਪਣਾ ਸਿੰਬਲ ਕਿਉਂ ਲਿਆ, ਉਹ ਵਾਲੇ ਪੱਤੇ ਨੂੰ?
ਹਾਂਜੀ
ਇਹ ਵਾਲੇ ਹੁਣ ਜੰਗਲਾਂ ਦੇ ਵਿੱਚ ਜਿਹੜੇ ਇਹ ਵਾਲੇ ਟਰੀ ਨੇ, ਇਹ ਉਹਨਾਂ ਨੇ ਲਾਏ ਨੇ ਆਪ। ਇਹ ਕੈਲੀਫੋਰਨੀਆ ਟਰੀਜ਼ ਨੇ, ਇਹ ਨਾਈਨਟੀਨ ਸਮਥਿੰਗ ਨਾਈਨਟੀਨਸ ਤੋਂ ਵੀ ਪਹਿਲਾਂ ਦੇ ਕਿਸੇ ਨੇ ਲਗਾਏ ਆ।
ਹਾਂਜੀ, ਜਿੱਦਾਂ ਤੁਸੀਂ ਦੱਸਿਆ ਸੀ ਇੱਕ ਸੌ ਸੱਤਰ ਤੋਂ ਦੋ ਸੌ ਸਾਲ ਪੁਰਾਣੇ ਟਰੀਜ਼ ਨੇ ਇਹ।
ਹਾਂ, ਟਰੀਜ਼ ਨੇ ਟਵੰਟੀਥ ਸੈਂਚੁਰੀ ਦੇ ਸਟਾਰਟਿੰਗ ਦੇ ਵਿੱਚ, ਜਦੋਂ ਨਾਈਨਟੀਨ ਸਮਥਿੰਗ ਚੱਲਿਆ ਸੀਗਾ, ਉਦੋਂ ਕਿਸੇ ਬੰਦੇ ਨੇ ਪਲਾਂਟ ਕੀਤੇ ਸੀਗੇ।
ਹੂੰ
ਉਦੋਂ ਉਦੋਂ ਤੋਂ ਲੈ ਕੇ ਹੁਣ ਤੱਕ ਇਹ ਚੱਲ ਰਿਹਾ। ਜਿਹੜੇ ਹੁਣ ਇਹ ਤੇ ਪਲਾਂਟ ਕੀਤੇ ਹੋਏ ਨੇ, ਬਟ ਜਿਹੜੇ ਆਪ ਕਹਿ ਰਹੇ ਆ ਨਾ ਨਿਊਜ਼ੀਲੈਂਡ ਦਾ ਟਰੀ ਹੈ ਜਿਹੜਾ ਸਿੰਬਲ ਪਲਾਂਟ, ਇਹ ਕਿਸੇ ਨੇ ਪਲਾਂਟ ਨਹੀਂ ਕੀਤਾ, ਆਟੋਮੈਟਿਕਲੀ ਹੋ ਰਿਹਾ ਹੈ।
ਪਲਾਂਟ ਆ ਹਾਂ, ਇਹ ਨੈਚੁਰਲੀ ਗਰੋਨ।
ਇਹ ਨੇਚਰ ਤਾਂ ਹੀ ਸਿੰਬਲ ਰੱਖਿਆ ਆਪਣੇ ਲਈ ਤੇ ਇੱਥੇ ਦਾ ਇਹ ਮੇਨ ਟਰੀ ਹੈ ਜਿਹੜਾ ਆਟੋਮੈਟਿਕਲੀ ਗਰੋਨ ਹੁੰਦਾ।
ਗੁੱਡ ਇਨਫੋਰਮੇਸ਼ਨ ਜੀ।
ਇਸ ਕਰਕੇ ਕਹਿੰਨੀ ਆ ਮੈਂ ਵੀ ਇਹ ਆਈ ਆ ਬਸ।
ਐਂ ਚੱਲੂਗਾ ਸਾਡਾ ਕੱਕਾ ਤਾਂ ਐਂ ਕਰੂ।
ਮੈਂ ਪੁੱਛ ਕੇ ਆਈ ਆ, ਜਿਹੜਾ ਟਰੀ ਦੀ ਵਾਕ ਹੈ, ਨਾਰਮਲ ਵਾਕ ਹੈ, ਬਟ ਉਹ ਕਹਿੰਦੇ ਆ ਵੀ ਸਿਰਫ ਇੱਕ ਵਾਕ ਹੀ ਆ, ਤੀਹ ਕੁ ਮਿੰਟ ਲੱਗ ਜਾਂਦੇ ਆ ਵਾਕ ਕਰਨ ਨੂੰ।
ਹੂੰ
ਤੇ ਫਿਰ ਜਦੋਂ ਮੈਂ ਉਹਨੂੰ ਪੁੱਛਿਆ ਵੀ ਲਾਈਟਨਿੰਗ ਕਦੋਂ ਸਟਾਰਟ, ਪੰਜ ਸਾਢੇ ਪੰਜ ਸਟਾਰਟ ਹੋਣੀ ਆ, ਜੇ ਤੁਸੀਂ ਲਾਈਟਨਿੰਗ ਜਾਣਾ ਤਾਂ ਤੁਹਾਨੂੰ ਪੰਜ ਕੁ ਵਜੇ ਦੇ ਕਰੀਬ ਜਾਣਾ ਪਊਗਾ।
ਹੂੰ ਇਹ ਆਪਾਂ ਰੈੱਡਵੁੱਡ ਟਰੀ ਦਾ ਰਾਤ ਦਾ ਤੁਹਾਨੂੰ ਵਿਊ ਦਿਖਾ ਰਹੇ ਹਾਂ।
ਅਸੀਂ ਦੁਬਾਰਾ ਫੇਰ ਆ ਗਏ ਉੱਥੇ ਹੀ।
ਤੇ ਦੇਖੋ ਕਿੰਨੀਆਂ ਸੋਹਣੀਆਂ ਲਾਈਟਨਿੰਗਸ ਲੱਗੀਆਂ ਹੋਈਆਂ, ਸੋਹਣੇ ਸੋਹਣੇ ਗਲੋ ਜਗ ਰਿਹਾ ਜੀ। ਇਹ ਰਾਤ ਦਾ ਤੁਹਾਨੂੰ ਵਿਊ ਦਿਖਾ ਰਹੇ ਹਾਂ ਆਪਾਂ ਰੈੱਡਵੁੱਡ ਦਾ, ਤਾਂ ਬਹੁਤ ਸੋਹਣਾ ਲੱਗ ਰਿਹਾ। ਉਹ ਦੇਖੋ ਲੋਕ ਉੱਪਰ ਤੁਰ ਰਹੇ ਆ ਤੇ ਅਸੀਂ ਥੱਲੇ ਉਹਨਾਂ ਨੂੰ ਦੇਖ ਰਹੇ ਹਾਂ। ਤੇ ਮੈਨੂੰ ਉਹਦਾ ਕਿੰਨਾ ਸੋਹਣਾ ਨਾ, ਬਹੁਤ ਸੋਹਣਾ ਹੈ ਜੀ।
ਕਿੰਨਾ ਸੋਹਣਾ, ਵਾਓ,
ਰਾਤ ਦਾ ਵਿਊ ਤਾਂ ਵੈਰੀ ਨਾਈਸ ਆ।
ਆਹ ਦੇਖੋ ਕਿੰਨਾ ਸੋਹਣਾ।
ਤੇ ਆਹ ਨਿੱਕੇ ਨਿੱਕੇ ਨੇ ਉਹੀ ਚੀਜ਼ਾਂ, ਤੇ ਆਹ ਹੈਗੀ ਵੱਡੀ।
ਤੇ ਇਹ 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 ਟਰੀ ਦੇ ਆਲੇ ਦੁਆਲੇ ਬਣਾਇਆ ਹੋਇਆ ਇਹਨਾਂ ਨੇ,
ਤੇ ਅੱਜ ਦੀ ਵੀਡੀਓ ਆਪਾਂ ਇੱਥੇ ਸਮਾਪਤ ਕਰਦੇ ਹਾਂ ਜੀ। ਰੋਟਰੂਆ ਰੈੱਡਵੁੱਡ ਦਾ ਸੀਗਾ ਰਾਤ ਦਾ ਸੀਨ ਤੁਹਾਨੂੰ ਦਿਖਾਇਆ, ਤੇ ਇਦਾਂ ਹੀ ਲੋਕੀ ਇੱਥੇ ਟਰੀ ਦੇ ਉੱਪਰ ਵਾਕ ਕਰਦੇ ਆ। ਤੇ ਵੀਡੀਓ ਦੇ ਵਿੱਚ ਮੈਨੂੰ ਲੱਗ ਰਿਹਾ ਸੀ ਇੰਨੀ ਵਧੀਆ ਸ਼ਾਇਦ ਨਹੀਂ ਆਊਗੀ, ਇਸ ਲਈ ਅਸੀਂ ਉੱਪਰ ਨਹੀਂ ਜਾ ਰਹੇ ਕਿ ਜਾਣਾ।
ਕਿਉਂਕਿ ਜੇ ਹੁਣ ਅਸੀਂ ਉੱਪਰ ਜਾਂਦੇ ਹਾਂ, ਉੱਪਰ ਲਾਈਟ ਨਹੀਂ ਹੈਗੀ, ਦੂਰ ਦੂਰ ਆ, ਫਿਰ ਅਸੀਂ ਵਲੌਗ ਤਾਂ ਬਣਾ ਹੀ ਨਹੀਂ ਸਕਦੇ, ਵੀਡੀਓ ਨਹੀਂ ਬਣਨੀ ਨਾ ਥੱਲੇ ਦਿਖਣਾ ਹੈ ਨਾ ਥੱਲੇ ਦਿਖੂਗਾ, ਕਿਉਂਕਿ ਇਹ ਵੀ ਨਹੀਂ ਪਤਾ ਲੱਗੂਗਾ ਵੀ ਆਪਾਂ ਕਿੱਥੇ ਆ, ਹਾਈਟ ਤੇ ਆ, ਚੜ ਰਹੇ ਆ, ਕੀ ਆ ਉੱਪਰ, ਕਿਉਂਕਿ ਹਨੇਰੇ 'ਚ ਕੁਝ ਨਹੀਂ ਦਿਖਣਾ।
ਹੂੰ ਸਿਰਫ ਆਪ ਸਿਰਫ ਆਪ ਦੇਖਣ ਨੂੰ। ਚਲੋ ਕੋਈ ਗੱਲ ਨਹੀਂ, ਫਿਰ ਨੈਕਸਟ ਟਾਈਮ ਸਹੀ ਜੀ। ਅੱਜ ਦਾ ਵਲੌਗ ਸਾਡਾ ਇੱਥੇ, ਤੇ ਹੋਪ ਤੁਹਾਨੂੰ ਪਸੰਦ ਆਇਆ ਹੋਊ। Thank you very much.
Thank you ਜੀ।
Okay ਜੀ, ਬਾਏ ਬਾਏ।